Punjab ਦੀ ਸਿਆਸਤ ਦੇ ਵਿੱਚ ਵੱਡਾ ਭੁਚਾਲ ਹੈ, ਕਿਉਂਕਿ ਇੱਕ ਵਾਰ ਫਿਰ Punjab ਦੇ ਮੁੱਖ ਮੰਤਰੀ Bhagwant Mann ਦੇ ਵੱਲੋਂ ਪੋਸਟ ਪਾ ਦਿੱਤੀ ਗਈ ਹੈ। ਕੱਲ ਸਾਰਾ ਦਿਨ ਵਿਰੋਧੀਆਂ ਦੇ ਵੱਲੋਂ ਲਗਾਤਾਰ ਸਵਾਲ ਚੁੱਕੇ ਗਏ Bhagwant Mann ਹੋਣਾ ਦੇ ਉੱਤੇ ਕਿ ਉਹਨਾਂ ਨੇ ਕੋਰਟ ਦੇ ਵਿੱਚ ਆਪਣਾ ਪੱਖ ਸਹੀ ਨਹੀਂ ਰੱਖਿਆ ਜਾਂ Bhagwant Mann ਆਪਣੇ ਕਹਿਆਂ ਤੋਂ ਭੱਜ ਰਹੇ ਨੇ। ਇਹ ਸਾਰੇ ਦੇ ਵਿਚਕਾਰ Bhagwant Mann ਦੀ ਪੋਸਟ ਬਹੁਤ ਵੱਡਾ ਮਾਇਨੇ ਰਖਾ ਰਹੀ ਹੈ। Bhagwant Mann ਨੇ ਇਸ ਪੋਸਟ ਦੇ ਵਿੱਚ ਸਿੱਧੇ ਤੌਰ ਦੇ ਉੱਤੇ ਵਿਰੋਧੀਆਂ ਨੂੰ ਨਿਸ਼ਾਨੇ 'ਚ ਲਿਆ ਹੈ। ਉਸ ਦੇ ਵਿੱਚ ਸੁਨੀਲ ਜਾਖੜ ਹੋਣ, ਬੇਸ਼ੱਕ ਪ੍ਰਤਾਪ bajwa ਹੋਣ, ਸੁਖਬੀਰ ਸਿੰਘ ਬਾਦਲ ਹੋਣ ਜਾਂ raja warring ਹੋਣ, ਸਾਰਿਆਂ ਨੂੰ ਕਿਹਾ, ਕਹਿੰਦੇ ਕਿ ਆਪਣੇ ਆਪਣੇ ਕੁਰਸੀ ਨਾਮੇ ਲੈ ਕੇ ਆਇਓ, ਤੁਸੀਂ ਜੋ ਕੁਰਸੀ ਦੇ ਲਈ ਕੀਤੇ ਨੇ, ਤੁਸੀਂ Punjab ਦੇ ਲੋਕਾਂ ਨੂੰ ਕੁਰਬਾਨੀ ਦੇਣ ਦੇ ਨਾਂ ਦੇ ਉੱਤੇ ਜਿਸ ਤਰ੍ਹਾਂ Punjab ਦੇ ਲੋਕਾਂ ਦੀ ਕੁਰਬਾਨੀ ਲਈ ਹੈ, ਇਹ ਸਾਰੇ ਚਿੱਠੇ ਖੋਲਾਂਗੇ। ਸੁਖਬੀਰ ਸਿੰਘ ਬਾਦਲ ਨੂੰ ਗੁੜਗਾਉਂ ਦੇ ਓਬਰਾਏ ਹੋਟਲ ਦੀਆਂ ਫਰਦਾਂ ਲੈ ਕੇ ਆਉਣ ਤੱਕ ਦੀ ਗੱਲ ਕਹਿ ਦਿੱਤੀ ਗਈ ਹੈ। ਸਿੱਧੇ ਤੌਰ ਤੇ ਗੱਲਬਾਤ ਕਰਦੇ ਹਾਂ, ਸਾਡੇ ਨਾਲ ਸੀਨੀਅਰ ਪੱਤਰਕਾਰ Surinder Dalla ਮੌਜੂਦ ਨੇ ਫੋਨ ਲਾਈਨ ਦੇ ਉੱਤੇ। ਡੱਲਾ ਸਾਹਿਬ, ਕਿਸ ਤਰ੍ਹਾਂ ਵੇਖਦੇ ਹੋ, ਭੁਚਾਲ ਦਿਨ ਚੜ੍ਹਦੇ ਆ ਗਿਆ। ਮੈਨੂੰ ਲੱਗਦਾ Bhagwant Mann ਸਾਹਿਬ ਸਾਜਰੀ ਟਵੀਟ ਲਿਖ ਦਿੰਦੇ ਨੇ, ਅੱਜ ਵੀ ਤੜਕਸਾਰ ਜਿਹੜਾ ਪਹਿਲਾ ਟਵੀਟ Bhagwant Mann ਸਾਹਿਬ ਦਾ ਆ ਜਾਂਦਾ ਹੈ।
ਦੇਖੋ, ਮੈਨੂੰ ਲੱਗਦਾ ਹੈ ਕਿ ਇਹ ਬੜਾ ਜ਼ਰੂਰੀ ਹੈ, ਮੈਨੂੰ ਲੱਗਦਾ ਹੈ ਕਿ ਇਹ ਬੜਾ ਜ਼ਰੂਰੀ ਹੈ ਜਿਹੜਾ Bhagwant Mann ਉਹਨਾਂ ਨੇ ਇਹ ਸਟੈਂਡ ਲਿਆ। ਇਹ ਜਿਹੜੀ ਸਤਲੁਜ ਯਮੁਨਾ ਲਿੰਕ ਨਹਿਰ ਦੇ ਉੱਤੇ ਜਿਹੜੀ ਪੋਲੀਟੀਕਲ ਪਾਰਟੀਆਂ ਦੀ ਬਿਆਨਬਾਜ਼ੀ ਸੀ, ਇਹ ਇੱਕ ਸਿਰੇ ਤੇ ਲੱਗਣੀ ਵੀ ਗਗਨਦੀਪ ਜੀ ਬਹੁਤ ਜ਼ਿਆਦਾ ਜ਼ਰੂਰੀ ਹੈ, ਤਾਂ ਕਿ Punjab ਦੇ ਲੋਕਾਂ ਨੂੰ ਘੱਟੋ ਘੱਟ ਪਤਾ ਤਾਂ ਲੱਗੇ ਨਾ ਸਾਡੀਆਂ ਪਿਛਲੀਆਂ ਪੋਲੀਟੀਕਲ ਪਾਰਟੀਆਂ ਕਰਦੀਆਂ ਕੀ ਰਹੀਆਂ ਨੇ।
ਹੂੰ
ਤੁਸੀਂ ਵੇਖੋ, akali dal ਕਿੰਨੀ ਵਾਰੀ ਸੱਤਾ 'ਚ ਆਇਆ, Congress ਕਿੰਨੀ ਵਾਰੀ ਸੱਤਾ 'ਚ ਆਈ, ਬੀਜੇਪੀ ਔਰ akali dal ਇਕੱਠੇ ਕਿੰਨੀ ਵਾਰ ਸੱਤਾ 'ਚ ਆਏ। ਤੁਹਾਨੂੰ ਲੱਗਦਾ ਕਿ ਇਹ ਪਾਰਟੀਆਂ ਐਸ ਵਾਈ ਐਲ ਦਾ ਮਸਲਾ ਹੱਲ ਨਹੀਂ ਸੀ ਕਰ ਸਕਦੀਆਂ? ਬਿਲਕੁਲ ਕਰ ਸਕਦੀਆਂ ਸੀ, ਪਰ ਇਹਨਾਂ ਨੇ ਕੀਤਾ ਕਿਉਂ ਨਹੀਂ? ਸਵਾਲ ਇਹ ਸਭ ਤੋਂ ਜ਼ਿਆਦਾ ਵੱਡਾ ਹੈ। ਇੱਕ ਪਾਸੇ ਤਾਂ ਇਹ ਪਾਰਟੀਆਂ ਅੱਜ ਵੀ ਇਸ ਗੱਲ ਤੇ ਲੜ ਰਹੀਆਂ ਨੇ ਕਿ ਅਸੀਂ ਇੱਕ ਬੂੰਦ ਪਾਣੀ ਹਰਿਆਣੇ ਨੂੰ ਨਹੀਂ ਦੇਣਾ। ਦੂਜੇ ਪਾਸੇ ਸੁਪਰੀਮ ਕੋਰਟ ਦੇ ਵਿੱਚ ਇਹਨਾਂ ਪਾਰਟੀਆਂ ਦੇ ਮੌਕੇ ਹੀ ਅਸੀਂ ਕਾਨੂੰਨੀ ਲੜਾਈ ਹਾਰੇ ਹਾਂ। ਅਦਾਲਤ ਦੇ ਵਿੱਚ Punjab ਐਸ ਵਾਈ ਐਲ ਦੇ ਮਸਲੇ ਤੇ ਆਪਣਾ ਕੇਸ ਇੱਕ ਵਾਰ ਹਾਰ ਚੁੱਕਿਆ।
ਜੀ
ਇਹਦਾ ਮਤਲਬ ਇਹ ਹੈ ਕਿ ਸਾਡੀਆਂ ਪੋਲੀਟੀਕਲ ਪਾਰਟੀਆਂ ਜਿਹੜੀਆਂ ਅਦਾਲਤ 'ਚ ਐਸ ਵਾਈ ਐਲ ਦਾ ਮਸਲਾ ਸਾਨੂੰ ਨਹੀਂ ਜਿਤਾ ਸਕੀਆਂ, ਅਸੀਂ ਕਿਵੇਂ ਇਹਨਾਂ ਤੋਂ ਇਹ ਆਸ ਰੱਖ ਲਈਏ ਕਿ ਐਸ ਵਾਈ ਐਲ ਦੇ ਮਸਲੇ ਤੇ ਹੁਣ ਇਹ ਜੋ ਕਹਿ ਰਹੀਆਂ ਨੇ ਉਹਦੇ ਤੇ ਖਰਾ ਉਤਰਨਗੀਆਂ? ਦੇਖੋ, ਮੇਰਾ ਇਹ ਮੰਨਣਾ ਹੈ ਕਿ Bhagwant Mann ਭਾਵੇਂ ਪਹਿਲੀ ਵਾਰੀ ਮੁੱਖ ਮੰਤਰੀ ਬਣੇ ਨੇ, ਪਰ ਸਤਲੁਜ ਯਮੁਨਾ ਲਿੰਕ ਨਹਿਰ ਦੇ ਮਸਲੇ ਤੇ ਉਹਨਾਂ ਦੀ ਪਾਰਟੀ ਵੱਲੋਂ ਕੋਈ ਵੀ ਅਜਿਹਾ ਕੰਮ ਪਿਛਲੇ ਸਮਿਆਂ 'ਚ ਨਹੀਂ ਕੀਤਾ ਗਿਆ ਜਿਹਦੇ ਕਰਕੇ ਅਸੀਂ ਉਹਨਾਂ ਤੇ ਸ਼ੱਕ ਕਰੀਏ।
ਜੀ
ਹਾਂ, ਇਲਜ਼ਾਮ ਲਾਉਂਦੇ ਨੇ ਕਈ ਲੋਕ ਜੀ, ਹਰਿਆਣੇ ਦੀ ਆਮ ਆਦਮੀ ਪਾਰਟੀ ਵਾਲੇ ਕਹਿੰਦੇ ਵੀ ਅਸੀਂ ਪਾਣੀ ਦੇਣਾ ਹਰਿਆਣੇ ਨੂੰ, ਨਹਿਰ ਬਣਾਉਣੀ ਹੈ, ਤੇ Punjab ਦੀ ਆਮ ਆਦਮੀ ਪਾਰਟੀ ਵਾਲਿਆਂ ਦਾ ਸਟੈਂਡ ਵੱਖਰਾ। ਇਹ ਤਾਂ ਸਾਰੀਆਂ ਪਾਰਟੀਆਂ ਦਾ, ਇਹ ਤਾਂ ਹਰਿਆਣੇ ਦੀ ਬੀਜੇਪੀ ਵੀ ਕਹਿੰਦੀ ਹੈ ਸਾਨੂੰ ਪਾਣੀ ਦਿਓ, ਤੇ Punjab ਵਾਲੀ ਬੀਜੇਪੀ ਕਹਿੰਦੀ ਅਸੀਂ ਨਹੀਂ ਦੇਣਾ। ਹਰਿਆਣੇ ਦੀ Congress ਕਹਿੰਦੀ ਸਾਨੂੰ ਐਸ ਵਾਈ ਐਲ ਦਿਓ, Punjab ਵਾਲੀ Congress ਕਹਿੰਦੀ ਅਸੀਂ ਨਹੀਂ ਦੇਣਾ। ਇਹ ਸਾਰੀਆਂ ਪਾਰਟੀਆਂ ਦੇ ਵਿੱਚ ਹੀ ਹੈ। ਪਰ ਸਵਾਲ ਇਹ ਹੈ ਕਿ ਕਿਸੇ ਮੁੱਖ ਮੰਤਰੀ ਦਾ ਸਟੈਂਡ ਕਿਸ ਤਰ੍ਹਾਂ ਦਾ ਰਿਹਾ। ਹੁਣ ਜਿਹੜੀ ਅੱਜ ਗੱਲ ਕੀਤੀ ਹੈ Bhagwant Mann ਉਹਨਾਂ ਨੇ, ਹੁਣ ਤੁਸੀਂ ਮੈਨੂੰ ਦੱਸੋ, ਉਹਨਾਂ ਨੇ ਤਾਂ ਸਾਫ਼ ਲਿਖਤਾ, ਕਹਿੰਦੇ ਸੁਨੀਲ ਜਾਖੜ ਜੀ, ਸੁਖਬੀਰ ਬਾਦਲ ਜੀ, bajwa ਜੀ, ਵੜਿੰਗ ਜੀ।
ਉਹ ਕਹਿੰਦੇ ਜਦੋਂ ਕੈਪਟਨ ਅਮਰਿੰਦਰ ਨੇ ਟੱਕ ਲਾਇਆ ਚਾਂਦੀ ਦੀ ਕਹੀ ਨਾਲ, ਤੇ ਉਦੋਂ ਬਲਰਾਮ ਜਾਖੜ ਜੀ ਵੀ ਨਾਲ ਖੜੇ ਸੀ।
ਹੂੰ।
ਹੁਣ ਤੁਸੀਂ ਮੈਨੂੰ ਦੱਸੋ ਕਿ ਸੁਨੀਲ ਜਾਖੜ ਜੀ ਇਹਦੇ ਤੇ ਹੁਣ ਕੀ ਜਵਾਬ ਦੇਣਗੇ? ਤੁਹਾਨੂੰ ਲੱਗਦਾ ਗਗਨਦੀਪ ਜੀ, ਦੇਖੋ ਮੈਂ ਤਾਂ ਨਹੀਂ ਕਦੀ ਸੁਣਿਆ ਕਿ ਸੁਨੀਲ ਜਾਖੜ ਜੀ ਨੇ ਕਦੀ ਕੇਂਦਰ ਅੱਗੇ ਜਾ ਕੇ ਲੜਾਈ ਲੜੀ ਹੋਵੇ ਕੋਈ ਬਹੁਤ ਵੱਡੀ ਐਸ ਵਾਈ ਐਲ ਦੇ ਮਸਲੇ ਤੇ। ਮੈਂ ਨਹੀਂ ਕਦੀ ਦੇਖਿਆ ਵੀ ਕੈਪਟਨ ਅਮਰਿੰਦਰ ਤੇ ਸੁਨੀਲ ਜਾਖੜ ਨੇ ਮਨਮੋਹਨ ਸਿੰਘ ਦੇ ਘਰ ਦੇ ਬਾਹਰ ਜਾ ਕੇ ਧਰਨਾ ਲਾਤਾ ਹੋਵੇ।
ਜੀ।
ਉਹ ਚੀਜ਼ਾਂ ਕਰਨੀਆਂ ਪੈਣੀਆਂ ਨੇ ਜੇ Punjab ਦਾ ਹੱਕ ਬਚਾਉਣਾ ਹੈ। ਨੰਬਰ ਦੋ, ਇਹਨਾਂ ਨੇ ਕੋਈ ਅਜਿਹਾ ਸਮਝੌਤਾ ਕੇਂਦਰ ਦੇ ਨਾਲ ਨਹੀਂ ਕੀਤਾ ਸਾਡੀਆਂ ਪਿਛਲੀਆਂ ਪਾਰਟੀਆਂ ਨੇ ਕਿ ਜੇ ਐਸ ਵਾਈ ਐਲ ਦੇ ਐਸ ਵਾਈ ਐਲ ਦੀ ਨਹਿਰ ਦਾ ਪਾਣੀ ਹੈ, ਚਲੋ ਉਹ ਤਾਂ ਇੱਕ ਵੱਖਰਾ ਮੁੱਦਾ। ਇਹਨਾਂ ਨੇ ਇਹ ਵੀ ਕੋਈ ਸਮਝੌਤਾ ਨਹੀਂ ਕੀਤਾ ਕਿ Punjab 'ਚ ਹੜ੍ਹ ਜਿਹੜੇ ਆਉਂਦੇ ਨੇ ਪਾਣੀ ਕਰਕੇ ਪੰਜਾਬੀ ਮਾਰੇ ਜਾਂਦੇ ਨੇ, ਸਾਡੇ ਪਸ਼ੂ ਮਾਰੇ ਜਾਂਦੇ ਨੇ, ਸਾਡੇ ਘਰ ਢਹਿੰਦੇ ਨੇ, ਸਾਡੀਆਂ ਸੜਕਾਂ ਪੁਲ ਟੁੱਟਦੇ ਨੇ। ਕਦੀ ਕੋਈ ਪਿਛਲੀਆਂ ਸਰਕਾਰਾਂ ਸਮਝੌਤਾ ਕਰ ਸਕੀਆਂ ਕੇਂਦਰ ਨਾਲ ਜਾਂ ਦੂਜੀਆਂ ਸਰਕਾਰਾਂ ਨਾਲ ਵੀ ਜੋ Punjab 'ਚ ਬਰਬਾਦੀ ਹੁੰਦੀ ਆ ਉਹਦਾ ਮੁਆਵਜ਼ਾ ਤੁਸੀਂ ਦਿਓ? ਇਹਨਾਂ ਨੇ ਦੋ ਹਜ਼ਾਰ ਸੋਲਾਂ ਦੀ ਵਿਧਾਨ ਸਭਾ ਦੇ ਵਿੱਚ ਮਤਾ ਪਾਸ ਕਰਤਾ ਵੀ ਅਸੀਂ ਪਾਣੀਆਂ ਦੇ ਬਿੱਲ ਭੇਜਾਂਗੇ, ਅਸੀਂ ਦਿੱਲੀ ਨੂੰ, ਹਰਿਆਣੇ ਨੂੰ, ਰਾਜਸਥਾਨ ਨੂੰ ਪਾਣੀਆਂ ਦੇ ਬਿੱਲ ਭੇਜਾਂਗੇ। ਤੁਸੀਂ ਮੈਨੂੰ ਦੱਸੋ ਕਿਸੇ ਪਿਛਲੀ ਸਰਕਾਰ ਨੇ ਪਾਣੀਆਂ ਦੇ ਬਿੱਲ ਭੇਜੇ?
ਹੂੰ।
ਇਹ ਗੱਲ ਮੈਨੂੰ ਬਿਲਕੁਲ ਮੈਂ ਚਾਹੁੰਦਾ ਕਿ Bhagwant Mann ਉਹਨਾਂ ਨੇ ਜਿਹੜੀ ਇਹ ਖੁੱਲੀ ਬਹਿਸ ਦੀ ਗੱਲ ਕੀਤੀ ਹੈ, ਕਿਉਂਕਿ ਇਹ ਵਿਧਾਨ ਸਭਾ ਦੇ ਬਾਹਰ ਹੈ, ਇਹ ਮੇਰਾ ਹੁਣ ਵੀ ਸਟੈਂਡ ਹੈ ਕਿ ਨਵਜੋਤ ਸਿੰਘ sidhu, ਡਾਕਟਰ ਧਰਮਵੀਰ ਗਾਂਧੀ ਵਰਗੇ ਉਹ ਲੋਕ ਜਿਹੜੇ Punjab ਲਈ ਲੜਦੇ ਰਹੇ ਨੇ, ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ ਨੇ, ਨਵਜੋਤ ਸਿੰਘ sidhu ਨੂੰ ਤਾਂ ਘੱਟੋ ਘੱਟ ਬੁਲਾਉਣਾ ਹੀ ਚਾਹੀਦਾ ਸੀ ਇਹਨਾਂ ਨੂੰ। ਪਰ Bhagwant Mann ਉਹਨਾਂ ਦਾ ਜਿਹੜਾ ਸਟੈਂਡ ਹੈ ਐਸ ਵਾਈ ਐਲ ਦੇ ਮਸਲੇ ਤੇ, ਹੁਣ ਇਹ ਫੈਸਲਾ ਕੁੰਨ ਸਟੈਂਡ ਹੈ, ਇਹਦੇ ਨਾਲ ਘੱਟੋ ਘੱਟ ਪਿਛਲੀਆਂ ਜਿਹੜੀਆਂ ਪੋਲੀਟੀਕਲ ਪਾਰਟੀਆਂ ਸੀ ਉਹਨਾਂ ਦੀਆਂ ਕੀ ਪੋਲੀਟੀਕਲ ਕਰਤੂਤਾਂ ਰਹੀਆਂ ਉਹਦਾ ਸਾਨੂੰ ਪਤਾ ਲੱਗਣਾ ਚਾਹੀਦਾ। ਜਿਹੜਾ ਪਿਛਲੀਆਂ ਪੋਲੀਟੀਕਲ ਪਾਰਟੀਆਂ ਨੇ ਕੰਮ ਚੰਗਾ ਕੀਤਾ ਉਹਦੇ ਲਈ ਉਹਨਾਂ ਦਾ ਧੰਨਵਾਦ ਕਰਾਂਗੇ, ਜਿਹੜਾ ਉਹਨਾਂ ਨੇ ਪਿਛਲਾ ਕੰਮ ਮਾੜਾ ਕੀਤਾ ਉਹ ਵੀ ਲੋਕਾਂ ਦੇ ਸਾਹਮਣੇ ਆਉਣਾ ਚਾਹੀਦਾ। ਔਰ ਮੈਂ ਇਹ ਵੀ ਕਹੂੰਗਾ ਕਿ Bhagwant Mann ਸਬੂਤ ਕੱਢ ਕੇ ਬਾਹਰ ਰੱਖਣ ਹੁਣ, ਜਿਵੇਂ Bhagwant Mann ਸਾਹਿਬ ਹੋਟਲਾਂ ਦਾ ਜ਼ਿਕਰ ਕਰ ਰਹੇ ਨੇ, ਜਿਵੇਂ Bhagwant Mann ਹਰਿਆਣੇ ਦੀ ਵਿਧਾਨ ਸਭਾ ਦੇ ਵਿੱਚ ਕਹਿ ਰਹੇ ਨੇ ਕਿ ਧੰਨਵਾਦ ਕੀਤਾ ਗਿਆ, ਉਹ ਸਾਰੀਆਂ ਚੀਜ਼ਾਂ Punjab ਦੀ ਵਿਧਾਨ ਸਭਾ ਦੇ ਪਟਲ ਤੇ ਲਿਆਉਣ ਤੇ ਉਹ ਸਾਰੀਆਂ ਚੀਜ਼ਾਂ ਨੂੰ ਇੱਕ ਰਿਕਾਰਡ ਦਾ ਹਿੱਸਾ ਬਣਾ ਦੇਣ Bhagwant Mann ਔਰ ਇਹ ਬੜਾ ਜ਼ਰੂਰੀ ਹੈ, ਖੁੱਲ੍ਹ ਕੇ ਐਸ ਵਾਈ ਐਲ ਦੇ ਮਸਲੇ ਤੇ ਇੱਕ ਵਾਰੀ ਡਿਬੇਟ ਹੋਣੀ ਚਾਹੀਦੀ ਹੈ ਔਰ Bhagwant Mann ਨੂੰ ਸਖਤ ਸਟੈਂਡ ਲੈ ਕੇ ਇਹ ਕਾਨੂੰਨ ਬਣਾਉਣਾ ਚਾਹੀਦਾ Punjab ਦੀ ਵਿਧਾਨ ਸਭਾ ਦੇ ਵਿੱਚ ਗਗਨ ਜੀ, ਕਿ ਜਦੋਂ ਜਦੋਂ ਪਹਾੜਾਂ ਤੋਂ ਆਉਣ ਵਾਲਾ ਪਾਣੀ Punjab ਦਾ ਨੁਕਸਾਨ ਕਰੂਗਾ ਅਸੀਂ ਦੂਸਰੇ ਸੂਬਿਆਂ ਤੋਂ ਮੁਆਵਜ਼ਾ ਲਵਾਂਗੇ।
ਜੀ।
ਅਗਰ ਦੂਜੇ ਸੂਬੇ ਮੁਆਵਜ਼ਾ ਨਹੀਂ ਦਿੰਦੇ ਤੇ ਪਾਣੀ ਬੰਦ ਕਰ ਦੇਣਾ ਚਾਹੀਦਾ, ਰਾਜਸਥਾਨ ਦਾ ਵੀ ਤਾਂ ਹਰਿਆਣੇ ਦਾ ਵੀ, ਕਿਉਂਕਿ ਕਾਨੂੰਨ ਵਿਧਾਨ ਸਭਾ ਦੇ ਵਿੱਚ ਅਸੀਂ ਬਣਾ ਦਈਏ। ਕੈਪਟਨ ਅਮਰਿੰਦਰ ਨੇ ਜਿਹੜਾ ਕਾਨੂੰਨ ਬਣਾਇਆ ਸੀ ਉਹ ਫੇਲ ਹੋ ਗਿਆ ਸੁਪਰੀਮ ਕੋਰਟ ਦੇ ਵਿੱਚ, ਔਰ Bhagwant Mann ਕੋਲੇ ਮੌਕਾ ਹੈ ਕਿ Bhagwant Mann ਕੰਪਨਸੇਸ਼ਨ ਦਾ ਕਾਨੂੰਨ Punjab ਦੀ ਵਿਧਾਨ ਸਭਾ 'ਚ ਪਾਸ ਕਰ ਦੇ। ਨਾ ਹਰਿਆਣੇ ਨੇ ਉਹਦਾ ਵਿਰੋਧ ਕਰਨਾ, ਨਾ ਰਾਜਸਥਾਨ ਨੇ।
ਜੀ
ਜਦੋਂ ਉਹ ਪਾਣੀ ਮੰਗਦੇ ਨੇ ਜਾਂ ਜਦੋਂ ਅਸੀਂ ਉਹਨਾਂ ਨੂੰ ਪਹਿਲਾਂ ਵੀ ਪਾਣੀ ਦੇ ਰਹੇ ਹਾਂ, ਤੇ ਸਾਡਾ ਪੂਰਾ ਹੱਕ ਹੈ ਕਿ ਉਹਨਾਂ ਤੱਕ ਪਹੁੰਚ ਦਾ ਜਿਹੜਾ ਪਾਣੀ ਸਾਡੀਆਂ ਜਾਨਾਂ ਲੈ ਕੇ ਜਾਂਦਾ, ਅਸੀਂ ਉਹਨਾਂ ਤੋਂ ਮੁਆਵਜ਼ਾ ਮੰਗੀਏ। ਇਸ ਪਾਸੇ ਵੀ Bhagwant Mann ਉਹਨਾਂ ਨੂੰ ਸੋਚਣ ਦੀ ਲੋੜ ਹੈ। ਬਾਕੀ ਅੱਜ ਵੇਲਾ, ਅੱਜ ਵੇਖਦੇ ਹਾਂ ਸੁਨੀਲ ਜਾਖੜ ਕੀ ਜਵਾਬ ਦਿੰਦੇ ਨੇ, ਸੁਖਬੀਰ ਸਿੰਘ badal ਕੀ ਜਵਾਬ ਦਿੰਦੇ ਨੇ। bajwa ਜਾਂ raja warring ਤਾਂ ਚਲੋ ਪਹਿਲਾਂ ਵੀ ਆਪਣੀ ਗੱਲ ਰੱਖਦੇ ਨੇ। raja warring ਦੀ ਤਾਂ ਚਲੋ ਨਵੇਂ-ਨਵੇਂ Congress ਪਾਰਟੀ ਦੇ ਪ੍ਰਧਾਨ ਬਣੇ ਨੇ, ਉਹਨਾਂ ਦਾ ਤਾਂ ਕੋਈ ਬਹੁਤਾ ਜ਼ਿਆਦਾ ਮੈਨੂੰ ਪਿਛਲਾ ਸੰਘਰਸ਼ ਐਸ ਵਾਈ ਐਲ ਦੇ ਮਸਲੇ ਤੇ ਨਜ਼ਰ ਵੀ ਨਹੀਂ ਆਇਆ। ਚਲੋ ਹੁਣ ਉਹ ਕੱਲ ਕੱਲ ਪਰਸੋਂ ਦੇਖਿਆ ਮੈਂ ਪਾਣੀ ਦੀਆਂ ਬੁਛਾੜਾਂ ਉਹਨਾਂ ਨੇ ਝੱਲੀਆਂ।
ਜੀ ਡੱਲਾ ਸਾਹਿਬ, ਇਸ ਸਾਰੇ ਦੇ ਵਿਚਕਾਰ ਇੱਕ ਵੱਡੀ ਖਬਰ ਹੈ, ਉਹ ਵੀ ਤੁਹਾਡੇ ਨਾਲ ਸਾਂਝੀ ਕਰ ਲਈਏ, ਤੁਹਾਡਾ ਪ੍ਰਤੀਕਰਮ ਵੀ ਉਸ ਦੇ ਉੱਤੇ ਚਾਹਾਂਗੇ ਕਿ ਪ੍ਰਸ਼ਾਸਨ ਦੇ ਵੱਲੋਂ ਇੱਕ ਨਵੰਬਰ ਦੀ ਬਹਿਸ ਦੇ ਲਈ ਜੋ ਤਿਆਰੀ ਕੀਤੀ ਜਾ ਰਹੀ ਹੈ, Punjab ਦੀ ਸਰਕਾਰ ਨੇ ਟੈਗੋਰ ਥੀਏਟਰ ਦੀ ਡਿਮਾਂਡ ਕੀਤੀ ਹੈ ਪ੍ਰਸ਼ਾਸਨ ਤੋਂ ਕਿ ਸਾਨੂੰ ਇਹ ਸਮਾਗਮ ਕਰਨ ਦੇ ਲਈ, ਇੱਕ ਤਰੀਕ ਵਾਲੀ ਬਹਿਸ ਕਰਨ ਦੇ ਲਈ ਸਾਨੂੰ ਟੈਗੋਰ ਥੀਏਟਰ ਜਿਹੜਾ ਉਹ ਦਿੱਤਾ ਜਾਵੇ। ਕਿੱਦਾਂ ਵੇਖ ਰਹੇ ਹੋ ਕਿ ਹੁਣ ਤਾਂ ਥਾਵਾਂ ਵੀ ਫਿਕਸ ਹੋਣੀਆਂ ਸ਼ੁਰੂ ਹੋ ਚੁੱਕੀਆਂ ਨੇ?
ਦੇਖੋ, ਟੈਗੋਰ ਥੀਏਟਰ ਚਲੋ ਸਰਕਾਰ ਨੇ ਡਿਮਾਂਡ ਕੀਤੀ ਹੈ, ਬਿਲਕੁਲ ਠੀਕ ਹੈ। ਮੈਂ ਤਾਂ ਕਹਿੰਦਾ Punjab ਦੇ ਕਿਸੇ ਖੁੱਲੇ ਖੇਤ 'ਚ Bhagwant Mann ਵੱਡਾ ਪੰਡਾਲ ਲਾ ਕੇ, ਆਲੇ ਦੁਆਲੇ ਸੁਰੱਖਿਆ ਲਾ ਕੇ ਖੁੱਲੇ ਪੰਡਾਲ ਦੇ ਵਿੱਚ Bhagwant Mann ਇਹ ਡਿਬੇਟ ਕਰਨ। Punjab ਦੇ ਕਿਸੇ ਖੁੱਲੇ ਖੇਤ ਦੇ ਵਿੱਚ ਇਹ ਡਿਬੇਟ ਹੋਣੀ ਚਾਹੀਦੀ ਹੈ। ਮੈਂ ਤਾਂ ਕਹਿੰਦਾ ਐਸ ਵਾਈ ਐਲ ਸਾਡੀ ਸੁੱਕੀ ਪਈ ਹੈ ਨਹਿਰ, ਐਸ ਵਾਈ ਐਲ ਨਹਿਰ ਦੇ ਵਿੱਚ ਹੀ ਸ਼ਾਮਿਆਨਾ ਲਾ ਲੈਣ ਮੁੱਖ ਮੰਤਰੀ ਸਾਹਿਬ, ਪੰਡਾਲ ਐਸ ਵਾਈ ਐਲ ਨਹਿਰ ਦੇ ਵਿੱਚ ਹੀ ਬਣਾ ਲਓ, ਨਹਿਰ ਦੇ ਵਿੱਚ ਖੜ ਕੇ ਹੀ ਉਹਦੇ ਤੇ ਡਿਬੇਟ ਕਰੋ।
ਹੂੰ ਹੂੰ
ਆਪਾਂ ਕਿਉਂ ਕੋਈ ਥੀਏਟਰ ਬੁੱਕ ਕਰਨਾ? Punjab ਦੇ ਲੋਕਾਂ ਨੂੰ ਪਤਾ ਲੱਗੇ ਕਿ Bhagwant Mann ਵੀ ਇਤਿਹਾਸ ਰਚਣ ਜਾ ਰਿਹਾ। ਮੈਂ ਸਵਾਗਤ ਕਰਦਾ ਇਸ ਬਹਿਸ ਦਾ, ਠੀਕ ਹੈ। ਮੇਰਾ ਨਿੱਜੀ ਤੌਰ ਤੇ ਮੰਨਣਾ ਹੈ ਕਿ ਹੋਰ ਖੁੱਲੀ ਬਹਿਸ ਦੇ ਵਿੱਚ Punjab ਦੇ ਲਈ ਲੜਨ ਵਾਲੇ ਲੋਕਾਂ ਨੂੰ ਵੀ ਬੁਲਾਇਆ ਜਾਣਾ ਚਾਹੀਦਾ ਸੀ, ਪਰ ਇਹ ਫੈਸਲਾ ਚੰਗਾ ਹੈ। ਇਸ ਤਰ੍ਹਾਂ ਦੀ ਬਹਿਸ ਹੋਣੀ ਚਾਹੀਦੀ ਹੈ ਤਾਂ ਕਿ ਦੁੱਧ ਤੇ ਦੁੱਧ ਤੇ ਪਾਣੀ ਦਾ ਪਾਣੀ ਨਿਕਲੇ ਔਰ Bhagwant Mann ਸਾਹਮਣੇ ਰੱਖ ਦੇਣ ਸਾਰੀਆਂ ਗੱਲਾਂ ਕੱਢ ਕੇ ਕਿ ਅੱਜ ਤੱਕ ਕਿੰਨਾ ਪੈਸਾ ਸਤਲੁਜ ਯਮੁਨਾ ਲਿੰਕ ਨਹਿਰ ਤੇ ਸਰਕਾਰੀ ਤੌਰ ਤੇ ਖਰਚਿਆ ਗਿਆ ਔਰ ਦੂਸਰੇ ਲੋਕ ਨੇ ਅਗਰ ਕਿਸੇ ਲੋਕਾਂ ਨੇ ਕਿਸੇ ਤਰ੍ਹਾਂ ਦਾ ਉਹਦੇ ਚੋਂ ਪ੍ਰੋਫਿਟ ਲਿਆ, ਕੋਈ ਫਾਇਦਾ ਖੱਟਿਆ, ਤੇ ਵਿਜੀਲੈਂਸ ਬਿਊਰੋ ਦੀ ਇਨਕੁਆਇਰੀ ਉਹਨਾਂ ਸਾਰੀਆਂ ਪੋਲੀਟੀਕਲ ਪਾਰਟੀਆਂ ਦੇ ਲੀਡਰਾਂ ਦੇ ਖਿਲਾਫ Bhagwant Mann ਨੂੰ ਆਰੰਭਣੀ ਚਾਹੀਦੀ ਹੈ ਤਾਂ ਕਿ ਪਤਾ ਲੱਗੇ।
ਬਿਲਕੁਲ। ਸੋ ਇਹ ਜ਼ਰੂਰ ਹੈ ਕਿ ਇਸ ਮਸਲੇ ਦੇ ਵਿਚਕਾਰ ਹੁਣ ਇਹ ਵੱਡਾ ਟਵੀਟ ਰਿਹਾ Punjab ਦੇ ਮੁੱਖ ਮੰਤਰੀ Bhagwant Mann ਹੋਣਾ ਦਾ, ਇਸ ਦਾ ਜਵਾਬ ਆਉਂਦਾ। ਡੱਲਾ ਸਾਹਿਬ, ਬਹੁਤ ਬਹੁਤ ਧੰਨਵਾਦ ਇਸ ਸਾਰੀ ਖਬਰ ਦੇ ਉੱਤੇ ਗੱਲਬਾਤ ਕਰਨ ਦੇ ਲਈ।
ਬਹੁਤ ਧੰਨਵਾਦ ਜੀ।
ਸੋ ਇਸ ਸਾਰੀ ਖਬਰ ਦੇ ਉੱਤੇ ਅਪਡੇਟ ਸੀ ਕਿ ਹੁਣ Bhagwant Mann ਹੋਣਾ ਦਾ ਜਵਾਬ ਹੈ ਤੇ ਉਧਰ ਦੂਜੇ ਪਾਸੇ ਡਿਮਾਂਡ ਕਰ ਲਈ ਗਈ ਹੈ ਟੈਗੋਰ ਥੀਏਟਰ ਦੀ, ਉੱਥੇ ਇਹ ਬਹਿਸ ਦਾ ਸਮਾਂ ਜਿਹੜਾ ਰੱਖਿਆ ਜਾਏਗਾ ਇੱਕ ਨਵੰਬਰ ਨੂੰ। ਸੋ ਜਗ੍ਹਾ ਮਿਲਦੀ ਹੈ ਤੇ ਜਗ੍ਹਾ ਬਦਲੀ ਜਾਂਦੀ ਹੈ, ਇਹ ਹਜੇ ਆਉਣ ਵਾਲੇ ਸਮੇਂ ਦੇ ਗਰਭ ਦੀਆਂ ਖਬਰਾਂ ਨੇ, ਕੀ ਕੁਝ ਹੋਏਗਾ ਤੁਹਾਡੇ ਨਾਲ ਸਾਂਝਾ ਕਰਾਂਗੇ।